sankatmochan shrihanuman ਜੀ ਦੇ ਜਨਮ ਉਤਸਵ ਅਤੇ 356ਵੇਂ ਮੂਰਤੀ ਸਥਾਪਨਾ ਦਿਵਸ ਦੀ ਖੁਸ਼ੀ ਵਿੱਚ ਪ੍ਰਾਚੀਨ ਸ਼੍ਰੀ ਹਨੂਮਾਨ ਮੰਦਿਰ ਮੰਡੀ ਗਲੀ ਸੰਗਰੂਰ ਵੱਲੋਂ ਅੱਜ 22 ਅਪ੍ਰੈਲ ਨੂੰ ਮੰਦਿਰ ਸ਼੍ਰੀ ਮਹਾਕਾਲੀ ਦੇਵੀ ਜੀ ਪਟਿਆਲਾ ਗੇਟ ਸੰਗਰੂਰ ਵਿਖੇ ਕਰਵਾਏ ਜਾ ਰਹੇ ਸ਼੍ਰੀ ਬਾਲਾਜੀ ਮਹਾਰਾਜ ਦੇ ਵਿਸ਼ਾਲ ਜਾਗਰਣ ਦੇ ਸੰਬੰਧ ਵਿੱਚ ਬੀਤੇ ਦਿਨ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹਿਰ ਨਿਵਾਸੀਆਂ ਤੇ ਰਾਮ ਭਗਤਾਂ ਤੋਂ ਇਲਾਵਾ ਵੱਖ-ਵੱਖ ਧਾਰਮਿਕ ਤੇ ਸਮਾਜ ਸੇਵੀ ਸੰਸਥਾਵਾਂ ਨੇ ਸ਼ਮੂਲੀਅਤ ਕਰਦਿਆਂ ਸ਼੍ਰੀ ਸਾਲਾਸਰ ਧਾਮ ਤੋਂ ਲਿਆਂਦੀ ਗਈ ਪਾਵਨ ਪਵਿੱਤਰ ਜੋਤ ਦੇ ਦਰਸ਼ਨ ਕੀਤੇ। ਮੰਦਿਰ ਸ਼੍ਰੀ ਮਹਾਕਾਲੀ ਦੇਵੀ ਜੀ ਸੰਗਰੂਰ ਵਿਖੇ ਅੱਜ ਹੋਣ ਜਾ ਰਹੇ ਇਸ ਵਿਸ਼ਾਲ ਜਾਗਰਣ 'ਚ ਮਸ਼ਹੂਰ ਪੰਜਾਬੀ ਕਲਾਕਾਰ ਤੇ ਜਾਗਰਣ ਸਮਰਾਟ ਰੋਸ਼ਨ ਪ੍ਰਿੰਸ ਸ਼੍ਰੀ ਬਾਲਾਜੀ ਮਹਾਰਾਜ ਦਾ ਗੁਣਗਾਨ ਕਰਨਗੇ।
ਮੇਰਾ ਨਾਮ ਹੈ ਜੀ ਵਿਸ਼ਾਲ ਸ਼ਰਮਾ ਜੀ। ਇਹ ਸ਼ੋਭਾ ਯਾਤਰਾ ਜੀ ਪ੍ਰਾਚੀਨ ਹਨੂਮਾਨ ਮੰਦਿਰ ਮੰਡੀ ਗਲੀ ਸੰਕਟ ਮੋਚਨ ਤੋਂ ਸ਼ੁਰੂ ਹੋਈ ਹੈ ਜੀ। ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਸੁਨਾਮੀ ਗੇਟ ਹੋ ਕੇ ਦੁਬਾਰਾ ਪ੍ਰਾਚੀਨ ਮੰਦਿਰ ਹਨੂਮਾਨ ਜੀ ਵਿਖੇ ਸਮਾਪਤ ਹੋਏਗੀ। ਰਾਤ ਨੂੰ 8 ਵਜੇ ਵਿਸ਼ਾਲ ਜਾਗਰਣ ਰੋਸ਼ਨ ਪ੍ਰਿੰਸ ਜੀ ਦੁਆਰਾ ਕੀਤਾ ਜਾਏਗਾ। ਮਾਤਾ ਕਾਲੀ ਦੇਵੀ ਮੰਦਿਰ ਜੀ, ਰੋਸ਼ਨ ਪ੍ਰਿੰਸ ਜੋ ਮਹਾਨ ਭਜਨ ਸਮਰਾਟ ਗਾਇਕ ਨੇ, ਉਹ ਉੱਥੇ ਆਪਣਾ ਬਾਲਾ ਜੀ ਦਾ ਗੁਣਗਾਨ ਕਰਨਗੇ ਜੀ। ਇਹ ਸ਼ੁਰੂ ਹੋ ਕੇ ਜੀ ਪ੍ਰਭੂ ਕਿਰਪਾ ਤੱਕ ਚੱਲੇਗਾ ਜੀ। ਜੈ ਸ਼੍ਰੀ ਰਾਮ ਜੀ।
ਪ੍ਰਾਚੀਨ ਸ਼੍ਰੀ ਹਨੂੰਮਾਨ ਜੀ ਮੰਦਿਰ ਵੱਲੋਂ ਸ਼ੁਰੂ ਹੋਈ ਹੈ, ਜੋ ਕਿ ਬੱਸ ਸਟੈਂਡ, ਪ੍ਰੇਮ ਬਸਤੀ, ਨਾਭਾ ਗੇਟ, ਧੂਰੀ ਗੇਟ, ਪਟਿਆਲਾ ਗੇਟ ਤੋਂ ਜਾ ਕੇ ਰਵਾਨਾ ਹੁੰਦੀ ਹੁੰਦੀ ਸੁਨਾਮੀ ਗੇਟ, ਸੁਨਾਮੀ ਗੇਟ ਤੋਂ ਜਾ ਕੇ ਪ੍ਰਾਚੀਨ ਸ਼੍ਰੀ ਹਨੂੰਮਾਨ ਮੰਦਿਰ ਤੋਂ ਸਮਾਪਤੀ ਲਏਗੀ, ਜਿਸ ਦੀ ਤਿਆਰੀ ਬਹੁਤ ਹੀ ਉਤਸ਼ਾਹ ਔਰ ਚਾਅ ਨਾਲ ਚੱਲਦੀ ਆ ਰਹੀ ਹੈ ਇੱਕ ਸਾਲ ਤੋਂ, ਜਿਸ ਦੀ ਕੱਲ੍ਹ ਤਿਆਰੀ ਜਾਗਰਣ ਦੀ 22 ਅਪ੍ਰੈਲ ਬਹੁਤ ਹੀ ਧੂਮ ਧੜੱਕੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ ਔਰ ਸਾਰਿਆਂ ਨੂੰ ਵੱਧ ਚੜ੍ਹ ਕੇ ਬੇਨਤੀ ਹੈ ਕਿ ਪੂਰਾ ਸ਼ਹਿਰ ਉਤਸ਼ਾਹ ਔਰ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਏਗਾ। ਸਭ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਪੂਰੇ।